ਧਾਕੜ ਬੰਦਾ, ਤਕੜਾ ਬੰਦਾ ਗਵਾਈ ਦਾ ਨਹੀਂ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਦਬਾ ਕੇ ਵੋਟਾਂ ਪਾਓ।
ਰਾਣਾ ਗੁਰਜੀਤ ਦੀ ਭਵਿੱਖਬਾਣੀ ਬਿਲਕੁਲ ਸਟੀਕ ਹੁੰਦੀ ਹੈ ਜਦੋਂ ਕਿਸੇ ਵੀ ਚੋਣਾਂ ਹੁੰਦੀਆਂ ਨੇ। ਕੀ ਕਹਿ ਰਿਹਾ ਹਲਕਾ?
ਬਈ ਅੱਜ ਹਲਕੇ ਦੇ ਲੋਕ ਤਾਂ ਟੁੱਟ ਕੇ ਪੈ ਗਏ, ਕਹਿੰਦੇ ਵੀ ਆਸ਼ੂ ਨੂੰ ਜਿਤਾਉਣਾ।
ਪ੍ਰਤਾਪ ਸਿੰਘ ਬਾਜਵਾ ਨਹੀਂ ਇਕੱਠੇ ਨਜ਼ਰ ਆ ਰਹੇ, ਰਾਜਾ ਵੜਿੰਗ ਨਹੀਂ ਇਕੱਠੇ ਨਜ਼ਰ ਆ ਰਹੇ।
ਇਲੈਕਸ਼ਨ ਆਸ਼ੂ ਲੜ ਰਿਹਾ ਨਾ, ਰਾਣਾ ਆਵੇ ਨਾ ਆਵੇ ਕੋਈ ਫਰਕ ਨਹੀਂ ਪੈਂਦਾ, ਲੇਕਿਨ ਯੈਸ ਪਾਰਟੀ ਇਹਦੇ ਮਗਰ ਆਸ਼ੂ ਦੇ ਮਜ਼ਬੂਤੀ ਨਾਲ ਖੜੀ ਆ।
ਸਾਹਮਣੇ ਸੱਤਾ ਧਿਰ, ਚੁਣੌਤੀ ਕਿੰਨੀ ਕੁ ਵੱਡੀ?
ਚੁਣੌਤੀਆਂ ਮਰਦਾਂ ਨੂੰ ਪੈਣੀਆਂ ਹੁੰਦੀਆਂ, ਫਿਰ ਕੀ ਹੋ ਗਿਆ? ਲੇਕਿਨ ਆਸ਼ੂ ਐਜ਼ MLA ਵੀ ਮੁੱਖ ਮੰਤਰੀ ਨਾਲੋਂ ਤਕੜਾ। ਔਰ ਗੱਲ ਇਹ ਅਫਸਰਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ, ਮੈਂ ਕਹੂੰਗਾ ਵੀ ਧੱਕਾ ਤੁੱਕਾ ਨਾ ਕਰਿਓ ਯਾਰੋ, ਸਾਲ ਰਹਿ ਗਿਆ ਸਵਾ, ਬਾਹਲੇ ਚੱਕਰ 'ਚ ਨਾ ਪਿਓ, ਫਿਰ ਚੱਲਣਾ ਬਹੁਤ ਔਖਾ ਹੁੰਦਾ।
ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਦੇ ਲਈ ਕਾਂਗਰਸ ਵੀ ਪੂਰੀ ਵਾਹ ਲਗਾ ਰਹੀ ਆ। ਇਸ ਦੇ ਇੰਚਾਰਜ ਨੇ ਵਿਧਾਇਕ ਰਾਣਾ ਗੁਰਜੀਤ ਸਿੰਘ, ਸਾਬਕਾ ਕੈਬਨਿਟ ਮੰਤਰੀ ਨੇ, ਤਾਂ ਪੂਰੇ ਪ੍ਰਚਾਰ ਦੀ ਕਮਾਨ ਇਹਨਾਂ ਦੇ ਕੋਲ ਆ। ਬਹੁਤ ਬਹੁਤ ਸਵਾਗਤ ਹੈ Rozana Spokesman.
ਹਾਂ, ਕੀ ਹਾਲ ਹੈ ਵੀਰ?
ਬਹੁਤ ਬਹੁਤ ਚੜ੍ਹਦੀ ਕਲਾ ਜੀ। ਕੀ ਕਹਿ ਰਹੀ ਹੈ ਹਲਕੇ ਦੀ ਹਵਾ, ਕਿਉਂਕਿ ਇੰਚਾਰਜ ਹੋ ਤੁਸੀਂ, ਕਮਾਨ ਤੁਹਾਡੇ ਕੋਲ ਆ ਸਾਰੀ।
ਚਲੋ ਹਲਕੇ ਤੇ ਤਾਂ ਫੇਰ ਕਰ ਦਿੰਦੇ। ਹੁਣੀ ਮੈਨੂੰ ਇੱਕ ਨਿਊਜ਼ ਕਟਿੰਗ ਭੇਜੀ ਕਿਸੇ ਬੰਦੇ ਨੇ ਕਿ ਆਮ ਆਦਮੀ ਪਾਰਟੀ ਉਧਰੋਂ ਤੋਂ ਚੋਣ ਲੜ ਰਹੀ ਆ, ਉਦਯੋਗਪਤੀ ਚੋਣ ਲੜ ਰਿਹਾ ਤੇ ਉਦਯੋਗਿਕ ਸ਼ਹਿਰ ਹੈ ਲੁਧਿਆਣਾ ਔਰ ਲੁਧਿਆਣਾ ਵੈਸਟ 'ਚ ਬਾਈ ਇਲੈਕਸ਼ਨ ਹੈ ਔਰ 4 ਘੰਟੇ ਲਈ 2 ਰੁਪਏ ਪ੍ਰਤੀ ਯੂਨਿਟ ਬਿਜਲੀ ਦੀਆਂ ਦਰਾਂ ਵਧਾ ਦਿੱਤੀਆਂ ਗਈਆਂ। ਇਹ ਤੋਹਫਾ ਮਿਲ ਚੁੱਕਿਆ। ਇਲੈਕਸ਼ਨ ਹੋਣ ਦਿਓ, ਹੋ ਸਕਦਾ 4 ਘੰਟੇ ਦੀ ਜਗ੍ਹਾ 8 ਘੰਟੇ ਹੋ ਜਾਣ, ਰੁਪਏ 2 ਦੀ ਜਗ੍ਹਾ 4 ਹੋ ਜਾਣ। You can well imagine ਕਿ ਕਿੰਨਾ ਲੋਡ ਇੰਡਸਟਰੀ ਤੇ ਪੈਣ ਵਾਲਾ। ਤੇ ਭਾਲਦੇ ਆ ਵੋਟਾਂ। ਇਹਨਾਂ ਦੀ ਪਾਲਿਸੀ ਕੋਈ ਨਹੀਂ, ਬਿਜਲੀ ਬੋਰਡ ਇਹਨਾਂ ਤੋਂ ਨਹੀਂ ਸੰਭਲ ਰਿਹਾ, ਲਾਅ ਐਂਡ ਆਰਡਰ ਇਹਨਾਂ ਤੋਂ ਨਹੀਂ ਸੰਭਲ ਰਿਹਾ, ਵਿਕਾਸ ਇਹਨਾਂ ਤੋਂ ਨਹੀਂ ਹੋ ਰਿਹਾ ਤੇ ਹਾਲ ਬੁਰਾ ਹੈ। ਹਰ ਵਰਗ ਮੁਲਾਜ਼ਮਾਂ ਨੇ ਜੋ ਇਹਨਾਂ ਨਾਲ ਕੀਤੀ, ਇਹਨਾਂ ਨੇ ਜੋ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ ਤੇ ਜੋ ਜਲੂਸ ਉਹਨਾਂ ਨੇ ਕੱਢਿਆ ਤੁਸੀਂ ਲੁਧਿਆਣੇ 'ਚ ਦੇਖ ਲਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਰਾਜ ਕਰਨਾ ਹਰੇਕ ਦੇ ਵੱਸ ਦਾ ਨਹੀਂ ਹੁੰਦਾ। ਦਿੱਲੀ 'ਚ ਇਹਨਾਂ ਨੇ 2 ਟਰਮਾਂ ਕਰ ਲਈਆਂ ਝੂਠ ਸੱਚ ਬੋਲ ਕੇ। ਹੁਣ ਦਿੱਲੀ ਦੇ ਲੋਕਾਂ ਨੇ ਦੁਤਕਾਰ ਦਿੱਤਾ ਤੇ Punjab ਤੇ ਕਬਜ਼ਾ ਕਰਨ ਨੂੰ ਫਿਰਦੇ ਦਿੱਲੀ ਵਾਲੇ। ਇੱਦਾਂ ਨਹੀਂ ਪੰਜਾਬੀ ਝੁਕਦਾ ਨਾ, ਕਦੇ ਵੀ ਨਹੀਂ ਝੁਕੂਗਾ। ਲੋਕਾਂ ਦਾ ਦਿਲ ਜਿੱਤਣਾ ਪੈਂਦਾ। ਦੇਖੋ ਰੁੱਖੀ ਸੁੱਖੀ ਖਾ ਸਕਦਾ Punjab, Punjab ਤੇ ਪੰਜਾਬੀਆਂ ਦਾ ਰਾਜ ਹੋਊ, ਇਹ ਗੱਲ ਪੱਕੀ ਆ। ਦਿੱਲੀ ਵਾਲੇ ਨਹੀਂ ਚਲਾ ਸਕਦੇ, ਕਠਪੁਤਲੀ ਬਣਾ ਕੇ ਸਾਨੂੰ ਕਿੰਨੀ ਦੇਰ ਚਲਾਉਣਗੇ? ਲੋਕ ਜਾਣਦੇ ਆ, ਲੋਕ ਸਾਰੀਆਂ ਗੱਲਾਂ ਜਾਣਦੇ ਆ ਔਰ ਲੋਕ ਇਹ ਵੀ ਜਾਣਦੇ ਆ ਕਿ ਭਾਰਤ ਭੂਸ਼ਣ ਆਸ਼ੂ ਜ਼ਮੀਨ ਨਾਲ ਜੁੜਿਆ ਬੰਦਾ, 3 ਟਰਮਸ ਕਾਉਂਸਲਰ ਰਿਹਾ, ਇੱਕ ਟਰਮ, 2 ਟਰਮ MLA, ਪਹਿਲੀ ਟਰਮ ਆਪੋਜੀਸ਼ਨ 'ਚ, ਦੂਜੀ ਸਰਕਾਰ 'ਚ ਵਜ਼ੀਰ। ਵਜ਼ੀਰ ਰਹਿੰਦੇ ਹੋਏ ਬੜੇ ਕੰਮ ਕਰਾਏ ਔਰ ਧਾਕੜ ਬੰਦਾ, ਤਕੜਾ ਬੰਦਾ ਗਵਾਈ ਦਾ ਨਹੀਂ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਦਬਾ ਕੇ ਵੋਟਾਂ ਪਾਓ ਔਰ ਇਹਨਾਂ ਨੂੰ ਦੱਸ ਦਿਓ ਕਿ ਪੰਜਾਬੀ ਹਮੇਸ਼ਾ ਤਕੜੇ ਬੰਦੇ ਨੂੰ ਪਸੰਦ ਕਰਦੇ ਆ, ਕੰਮ ਕਰਨ ਵਾਲੇ ਬੰਦੇ ਨੂੰ ਪਸੰਦ ਕਰਦੇ ਆ ਔਰ ਜਿਹਦੀ ਸੋਚ ਉੱਚੀ ਹੋਵੇ, ਸੁੱਚੀ ਹੋਵੇ, ਉਹਦੇ ਮਗਰ ਲੱਗਦੇ ਆ। ਇਹ ਦਿੱਲੀ ਵਾਲਿਆਂ ਮਗਰ ਨਹੀਂ ਲੱਗਣਗੇ।
ਕਹਿੰਦੇ ਰਾਣਾ ਗੁਰਜੀਤ ਦੀ ਭਵਿੱਖਬਾਣੀ ਬਿਲਕੁਲ ਸਟੀਕ ਹੁੰਦੀ ਹੈ ਜਦੋਂ ਕਿਸੇ ਵੀ ਚੋਣਾਂ ਹੁੰਦੀਆਂ ਨੇ। ਕੀ ਕਹਿ ਰਿਹਾ ਹਲਕਾ?
ਬਈ ਅੱਜ ਹਲਕੇ ਦੇ ਲੋਕ ਤਾਂ ਟੁੱਟ ਕੇ ਪੈ ਗਏ, ਕਹਿੰਦੇ ਵੀ ਆਸ਼ੂ ਨੂੰ ਜਿਤਾਉਣਾ। ਹਾਂਜੀ, ਔਰ ਗੱਲ ਇਹ ਅਫਸਰਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ, ਮੈਂ ਕਹੂੰਗਾ ਵੀ ਧੱਕਾ ਤੁੱਕਾ ਨਾ ਕਰਿਓ ਯਾਰੋ, ਸਾਲ ਰਹਿ ਗਿਆ ਸਵਾ, ਬਾਹਲੇ ਚੱਕਰ 'ਚ ਨਾ ਪਿਓ, ਫਿਰ ਚੱਲਣਾ ਬਹੁਤ ਔਖਾ ਹੁੰਦਾ।
ਭੁਗਤਣਾ ਪਊ ਫਿਰ।
ਨਹੀਂ, ਇੱਦਾਂ ਦੀ ਭਾਸ਼ਾ ਤਾਂ ਮੈਂ ਇਸਤੇਮਾਲ ਹੀ ਨਹੀਂ ਕਰਦਾ। ਮੈਂ ਕਹਿੰਦਾ ਵੀ ਉਹ ਯਾਰ ਦੇਖੋ, ਗੱਲ ਸੁਣੋ, ਕਹਿਣ ਦੀ ਕੀ ਲੋੜ ਹੈ, ਕਰਕੇ ਵਿਖਾਓ।
ਸੰਕੇਤ ਤਾਂ ਫਿਰ ਉਹ ਪਾਸੇ ਹੀ ਜਾ ਰਿਹਾ ਨਾ।
ਜਦੋਂ ਸਮਾਂ ਆਏਗਾ ਉਦੋਂ ਦੱਸਾਂਗੇ। ਜਿਹੜਾ ਗਲਤ ਕਰੂਗਾ, ਧੱਕਾ ਕਰੂਗਾ, ਇੱਕ ਪੋਸਟਰ ਲਾਉਂਦਾ ਫੜਿਆ ਗਿਆ ਨਾ, ਹੱਥ ਜੋੜ ਕੇ ਛੁੱਟਿਆ ਆਪਣੇ ਤੋਂ, ਬਰਿੰਦਰ ਤੋਂ। ਹਾਂ, ਉਹਦੀ ਨੌਕਰੀ ਵੀ ਲੈ ਸਕਦੇ, ਲੇਕਿਨ ਆਪਾਂ ਇਹਨਾਂ ਕੰਮਾਂ 'ਚ ਕੀ ਲੈਣਾ। ਹਲੂਣਾ ਜੇ ਦੇਣਾ ਹੁੰਦਾ ਦੇ ਕੇ ਛੱਡ ਦਿਓ। ਹੋਰ ਬੋਲੋ।
ਬਿਲਕੁਲ। ਤੇ ਇੱਕ ਚੀਜ਼ ਹੋਰ, ਕਹਿੰਦੇ ਖਾਨਾਜੰਗੀ ਬੜੀ ਆ ਕਾਂਗਰਸ ਦੇ ਵਿੱਚ। ਕਹਿੰਦੇ ਇਸ ਹਿਸਾਬ ਦੇ ਨਾਲ ਜਿਹੜੇ ਤੁਸੀਂ 2027 ਦੀ ਸੱਤਾ ਦਾ ਰਾਹ ਦੇਖਦੇ ਹੋ ਇਸ ਜਿਮਨੀ ਚੋਣ ਤੋਂ, ਇਸ ਹਿਸਾਬ ਦੇ ਨਾਲ ਆਪ ਵਾਲੇ ਕਹਿੰਦੇ ਵਿਰੋਧੀ ਧਿਰ 'ਚ ਵੀ ਨਹੀਂ ਆਉਂਦੇ, ਇਕੱਠੇ ਨਹੀਂ ਹੋ ਸਕਦੇ ਤੁਸੀਂ। ਪ੍ਰਤਾਪ ਸਿੰਘ ਬਾਜਵਾ ਨਹੀਂ ਇਕੱਠੇ ਨਜ਼ਰ ਆ ਰਹੇ, ਰਾਜਾ ਵੜਿੰਗ ਨਹੀਂ ਇਕੱਠੇ ਨਜ਼ਰ ਆ ਰਹੇ।
ਇੱਥੇ ਗੱਲ ਕਿਹਦੀ ਹੈ ਪਹਿਲਾਂ ਤਾਂ ਇਹ ਦੱਸੋ। ਇੱਥੇ ਗੱਲ ਆਸ਼ੂ ਦੀ ਹੈ ਨਾ, ਇਲੈਕਸ਼ਨ ਆਸ਼ੂ ਲੜ ਰਿਹਾ ਨਾ, ਰਾਣਾ ਆਵੇ ਨਾ ਆਵੇ ਕੋਈ ਫਰਕ ਨਹੀਂ ਪੈਂਦਾ, ਲੇਕਿਨ ਯੈਸ ਪਾਰਟੀ ਇਹਦੇ ਮਗਰ ਆਸ਼ੂ ਦੇ ਮਜ਼ਬੂਤੀ ਨਾਲ ਖੜੀ ਆ ਤੇ ਪਰਚਾ ਭਰਾਉਣ ਵੀ ਆਏ, ਫਿਰ ਵੀ ਆਉਣਗੇ, ਰੌਲਾ ਕਾਹਦਾ?
ਕੱਲ ਆਖਰੀ ਦਿਨ ਰਹਿ ਗਿਆ, ਆਉਣਗੇ ਅੱਜ?
ਤਾਂ ਦੇਖੋ ਆ ਕਿਉਂ ਨਹੀਂ, ਜੇ ਉਹਨਾਂ ਨੂੰ ਟਾਈਮ ਹੋਏਗਾ ਜ਼ਰੂਰ ਆਉਣਗੇ। ਇਹ ਤਾਂ ਹੁਣ ਟਾਈਮ ਤੇ ਹੈ ਨਾ, ਜੇ ਪਾਰਟੀ ਦਾ ਪ੍ਰੋਗਰਾਮ ਕਿਤੇ ਨਾ ਹੋਇਆ ਤਾਂ ਜ਼ਰੂਰ ਇੱਥੇ ਯੋਗਦਾਨ ਪਾਉਣ ਆਉਣਗੇ।
ਨਹੀਂ, ਲੁਧਿਆਣਾ ਦੇ ਵਿੱਚ ਜਿਮਨੀ ਚੋਣ ਆ, ਸੰਵਿਧਾਨ ਬਚਾਓ ਰੈਲੀ ਤਾਂ ਉਹ ਬਾਰਡਰ ਤੇ ਹੋ ਰਹੀ ਹੈ ਗੁਰਦਾਸਪੁਰ ਡੇਰਾ ਬਾਬਾ ਨਾਨਕ।
ਹਾਂ, ਤਾਂ ਉਹ ਕੀ ਬੁਰਾਈ ਆ, ਉਹ ਸਾਰਾ ਕੁਝ ਨਾਲ ਦੀ ਨਾਲ ਚੱਲਦਾ। ਅਸੀਂ ਇੰਨੇ ਮਜ਼ਬੂਤ ਆ, ਸਾਡਾ ਆਸ਼ੂ ਇੰਨਾ ਮਜ਼ਬੂਤ ਆ ਕਿ ਉਹ ਖੁਦ ਵੀ ਲੜ ਸਕਦਾ। ਲੇਕਿਨ ਅਸੀਂ ਇੱਕ ਜਿਮਨੀ ਚੋਣ ਲਈ ਸਰਕਾਰ ਆਂਗਰ ਨਹੀਂ ਕਿ ਸਾਰੇ ਦਫ਼ਤਰ ਬੰਦ ਕਰਕੇ ਤਾਂ ਇੱਥੇ ਖਾਲੀ ਲੁਧਿਆਣੇ ਦੀ ਚੋਣ ਲੜ ਰਹੇ ਹਾਂ। ਅਸੀਂ ਬਾਕੀ ਪਾਰਟੀ ਦੇ ਵੀ ਕੰਮ ਕਰ ਰਹੇ ਹਾਂ ਤੇ ਚੋਣ ਵੀ ਲੜ ਰਹੇ ਹਾਂ। ਬੜਾ ਫਰਕ ਹੈ, ਇਹ ਤਜਰਬੇ ਦੀਆਂ ਗੱਲਾਂ।
ਸਾਹਮਣੇ ਸੱਤਾ ਧਿਰ ਆ, ਚੁਣੌਤੀ ਕਿੰਨੀ ਕੁ ਵੱਡੀ ਹੈ?
ਚੁਣੌਤੀਆਂ ਮਰਦਾਂ ਨੂੰ ਪੈਂਦੀਆਂ ਹੁੰਦੀਆਂ, ਫਿਰ ਕੀ ਹੋ ਗਿਆ? ਚੁਣੌਤੀਆਂ ਵੀ ਵੱਡੀਆਂ ਤੇ ਅਸੀਂ ਮਜ਼ਬੂਤ ਵੀ ਬੜੇ ਹਾਂ, ਕੋਈ ਗੱਲ ਹੀ ਨਹੀਂ।
ਬਿਲਕੁਲ। ਇਲਾਕੇ ਦੇ ਮੁੱਦੇ ਕਈ ਨੇ, ਜਿਸ ਤਰ੍ਹਾਂ ਬੁੱਢੇ ਨਾਲੇ ਦਾ ਮੁੱਦਾ, ਮੈਨੂੰ ਵੀ ਉਸ ਇਲਾਕੇ 'ਚ ਜਾਣ ਦਾ ਮੌਕਾ ਮਿਲਿਆ ਗੋਪਾਲ ਨਗਰ ਦੇ ਵਿੱਚ, ਬੜੇ ਬਦਬੂ ਭਰੇ ਇਲਾਕੇ 'ਚ ਰਹਿੰਦੇ ਨੇ, ਮੁਸ਼ਕ ਮਾਰਦਾ, ਬਿਮਾਰੀਆਂ ਦੇ ਨਾਲ ਜੂਝ ਰਹੇ ਨੇ ਲੋਕ। ਉਹ ਕਹਿੰਦੇ ਕਿ ਅਸੀਂ ਨੇ ਮੰਤਰੀ ਵੀ ਬਣਾਤੇ, ਵਿਧਾਇਕ ਵੀ ਬਣਾਤੇ, ਹੁਣ ਤਾਂ ਮੈਨੂੰ ਲੱਗਦਾ ਸਾਨੂੰ ਮੁੱਖ ਮੰਤਰੀ ਉਹ ਬਣਾਉਣਾ ਪਊਗਾ, ਫਿਰ ਸਾਡਾ ਮਸਲਾ ਹੱਲ ਹੋਊ।
ਤੇ ਮੁੱਖ ਮੰਤਰੀ ਹੁਣ ਆਸ਼ੂ ਨੂੰ ਬਣਾ ਕਰੋ, ਇਹਨੂੰ ਉਧਰ ਨੂੰ ਬਣਾ ਦਿਆਂਗੇ, ਰੌਲਾ ਕਾਹਦਾ? ਲੇਕਿਨ ਆਸ਼ੂ ਐਜ਼ MLA ਵੀ ਮੁੱਖ ਮੰਤਰੀ ਨਾਲੋਂ ਤਕੜਾ, ਇਹਨੂੰ MLA ਬਣਾਓ, ਇਹ ਸਾਰੀਆਂ ਗੱਲਾਂ ਦਾ ਹੱਲ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਵਿਧਾਇਕ ਰਾਣਾ ਗੁਰਜੀਤ ਸਾਡੇ ਨਾਲ ਸੀ, ਤਾਂ ਬਿਲਕੁਲ ਬੇਬਾਕੀ ਦੇ ਨਾਲ ਉਹਨਾਂ ਨੇ ਕਿਹਾ ਕਿ ਹਲਕੇ ਦੀ ਹਵਾ ਬਿਲਕੁਲ ਕਾਂਗਰਸ ਦੇ ਹੱਕ ਦੇ ਵਿੱਚ ਆ, ਠੀਕ ਤੇ ਸਾਡੇ ਕੋਲ ਜਾਣਕਾਰੀ ਆ, ਲੋਕ ਇਸ ਪਾਸੇ ਆ ਰਹੇ ਨੇ, ਤਾਂ ਜਿੱਤ ਸਾਡੀ ਪੱਕੀ ਆ। ਸਾਰੇ ਲੀਡਰ ਇਕਜੁੱਟ ਨੇ, ਕੋਈ ਖਾਨਾ ਜੰਗੀ ਨਹੀਂ। ਤਾਂ ਪ੍ਰਚਾਰ ਕਰਨ ਦੇ ਲਈ ਪਹਿਲਾਂ ਵੀ ਪ੍ਰਤਾਪ ਸਿੰਘ ਬਾਜਵਾ ਜਦੋਂ ਪਰਚਾ ਭਰਿਆ ਉਸ ਸਮੇਂ ਆਏ ਸੀ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਵੀ ਬੜੇ ਤਿੱਖੇ ਹਮਲੇ ਕਰਕੇ ਗਏ ਨੇ। ਤਾਂ ਅੱਜ ਪ੍ਰਚਾਰ ਦਾ ਆਖਰੀ ਗੇੜ ਦੇ ਵਿੱਚ ਪਹੁੰਚ ਗਿਆ ਜਿਹੜਾ ਚੋਣ ਪ੍ਰਚਾਰ, ਤਿੱਖੇ ਹਮਲੇ ਹੋ ਰਹੇ ਨੇ, ਬਿਆਨਬਾਜ਼ੀਆਂ ਤਿੱਖੀਆਂ ਹੋ ਰਹੀਆਂ ਨੇ, ਇਲਜ਼ਾਮਬਾਜ਼ੀਆਂ ਦਾ ਦੌਰ ਲਗਾਤਾਰ ਜਾਰੀ ਆ, ਪਰ ਲੋਕਾਂ ਨੇ ਤੈਅ ਕਰਨਾ ਕਿ ਲੁਧਿਆਣੇ ਪੱਛਮੀ ਇਲਾਕੇ ਦਾ ਸਰਦਾਰ ਕੌਣ ਹੋਏਗਾ, ਇਸ ਇਲਾਕੇ ਦੇ ਵਿੱਚ ਸਰਦਾਰੀ ਕੌਣ ਕਰੇਗਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Ludhiana.